ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਮਨਜੋਤ ਬਾਈ ਖੜਾ ਅਸੀਂ ਸਵੇਰ ਦੇ ਹੀ ਤੇ ਸਵੇਰ ਤੋਂ ਲੈ ਕੇ ਅਸੀਂ ਪਹਿਲਾਂ ਵੀ ਮੈਂ ਮਨਜੋਤ ਬਾਈ ਨਾਲ ਜਦੋਂ ਬਾਹਰ ਸੀਗਾ ਉਹਨੂੰ ਮੈਂ ਗੱਲਾਂ ਬਾਤਾਂ ਕਰਦਾ ਰਿਹਾ ਵੀ ਕਿਸ ਤਰ੍ਹਾਂ ਜਿਹੜੀ ਇਹ ਪਲਾਨਿੰਗ ਬਣਨੀ ਚਾਹੀਦੀ ਆ ਤੇ ਅਸੀਂ ਨਾ ਇਹ ਚੀਜ਼ ਸੋਚੀ ਅੱਜ ਸਾਰੇ ਬਾਈ ਪਾਲ ਜੀ ਵੀ ਖੜੇ ਨੇ ਸੋਈ ਸਾਹਿਬ ਵੀ ਖੜੇ ਨੇਗੇ ਕਿਉਂਕਿ ਮੈਂ ਮਨਜੋਤ ਬਾਈ ਨਾਲ ਲੰਮੇ ਸਮੇਂ ਤੋਂ ਪਿਛਲੇ 23 ਦੇ ਵਿੱਚ ਵੀ ਕੰਮ ਕਰਿਆ ਸੀ ਅਸੀਂ ਇਹਦਾ ਥੱਲੇ ਲਾ ਕੇ ਕੰਮ ਕਰਦੇ ਆਂ ਤੇ ਹੁਣ ਮੇਰੀ ਜਿਹੜੀ ਬੇਨਤੀ ਆ ਸਾਰੀਆਂ ਸੰਸਥਾਵਾਂ ਸਾਰੀਆਂ ਐਨਜੀਓ ਬਹੁਤ ਸੋਹਣਾ ਕੰਮ ਕਰ ਰਹੀਆਂ ਨੇਗੀਆਂ ਕਿਉਂਕਿ ਸਰਕਾਰਾਂ ਤੋਂ ਕੋਈ ਆਸ ਨਹੀਂ ਹੈਗੀ ਜਿੰਨੀਆਂ ਵੀ ਸਿੱਖ ਜੱਥੇਬੰਦਿਆਂ ਨੇ ਨੌਜਵਾਨ ਨੇ ਕਲਾਕਾਰ ਨੇ ਬਹੁਤ ਸੋਹਣਾ ਕੰਮ ਕਰ ਰਹੇ ਨੇ ਪਰ ਉਹਨਾਂ ਦੇ ਚਰਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੇਰੀ ਬੇਨਤੀਆ ਮਨਜੋਦ ਜੀ ਨੇ ਮੈਨੂੰ ਇਹ ਗੱਲ ਕਹੀ ਆ ਵੀ ਸਪੈਸ਼ਲੀ ਇਹ ਗੱਲ ਨੂੰ ਆਪਾਂ ਬੋਲ ਕੇ ਲੋਕਾਂ ਅੱਗੇ ਲੈ ਕੇ ਜਾਈਏ ਬੇਨਤੀ ਕਿਹੜੀ ਆ ਕਿ ਇੱਕ ਦਿਨ ਆਪਾਂ ਇਕੱਠੇ ਹੋ ਕੇ ਇੱਕ ਦਿਨ ਇੱਕ ਮੀਟਿੰਗ ਰੱਖੀਏ ਅਸੀਂ ਤਾਂ ਦੇਖੋ ਇੱਥੇ ਕੰਮ ਕਰਾਂਗੇ ਇੱਥੇ ਵੀ ਸਾਡੀ ਮਨਜੋਦ ਡਿਊਟੀ ਲਾ ਦੂ ਪਾਲ ਬਾਈ ਡਿਊਟੀ ਲਾ ਦੂ ਮੈਂ ਤਾਂ ਇੱਕ ਮੂਰਖ ਜਾਣਛਾਣਾ ਮੈਂ ਤਾਂ ਇੱਕ ਏਜੰਟਾਂ ਨਾਲ ਲੜਾ ਲਓ ਚਾਹੇ ਸਰਕਾਰ ਨਾਲ ਲੜਾ ਲਓ ਚਾਹੇ ਪੁਲਿਸ ਨਾਲ ਲੜਾ ਲਾ ਲਾ ਮੈਂ ਤਾਂ ਉਹ ਲੜਨ ਲਈ ਬੰਦਾ ਹਾਂ ਠੀਕ ਆ ਨਾ ਗੱਲ ਮੈਂ ਕਿਸੇ ਵੀ ਜ਼ਿੰਮੇਵਾਰੀ ਜਿਵੇਂ ਤੁਸੀਂ ਕਹੋਗੇ ਉਹ ਚੁਣਾ ਚੀਜ਼ਾਂ ਬਾਰੇ ਮੈਨੂੰ ਨਹੀਂ ਪਤਾ ਹੈਗਾ ਪਰ ਮਨਜੋਤ ਬਾਈ ਨੇ ਇਹ ਕਿਹਾ ਵੀ ਆਪਾਂ ਇੱਕ ਦਿਨ ਕਿਸੇ ਗੁਰੂ ਘਰ ਦੇ ਵਿੱਚ ਮੀਟਿੰਗ ਰੱਖ ਕੇ ਅੱਗੇ ਰੋਡ ਮੈਪ ਅੱਗੇ ਪਲਾਨ ਬਣਾ ਕੇ ਜਿਹੜਾ ਕਿ ਅੱਗੇ ਕਿਵੇਂ ਖੜਾਣਾ ਨਿਯੇਠਣਾ ਤੇ ਕਿਵੇਂ ਕਿਵੇਂ ਸੰਸਥਾਵਾਂ ਕਿਹੜੀ ਜੀ ਸੰਸਥਾ ਦੀ ਕਿਹੜੇ ਇਲਾਕੇ ਦੇ ਵਿੱਚ ਡਿਊਟੀ ਲੱਗੂ ਤੇ ਕਿਹੜੇ ਸੰਸਥਾ ਦੇ ਕਿਹੜੇ ਇਲਾਕੇ ਦੇ ਵਿੱਚ ਡਿਊਟੀ ਲੱਗੂ ਜੇ ਆਪ ਕੋ ਆਪਣਾ ਇਲਾਕਾ ਸੰਭਾਲ ਕੇ ਤੁਸੀਂ ਇਲਾਕਾ ਸੰਭਾਲਾ ਜਾਊਗਾ ਆਪ ਕੋ ਆਪਣੇ ਉੱਤੇ ਸੇਵਾ ਨਿਭਾਉਂਗੇ ਕਿਉਂਕਿ ਮੈਨੂੰ ਇੰਨੀ ਕੁ ਉਮੀਦ ਆ ਵੀ ਜਿਹੜੀਆਂ ਸੰਸਥਾਵਾਂ ਨੇ ਹੈਗੀਆਂ ਸਿੱਖ ਜੱਤੇ ਬੰਦੀਆਂ ਨੇ ਕਲਾਕਾਰ ਨੇ ਨੌਜਵਾਨ ਨੇ ਇਹ ਜਦੋਂ ਮੀਟਿੰਗ ਕਰਕੇ ਚੱਲਣਗੇ ਪੰਜਾਬ ਨੂੰ ਬਿਹਤਰੀਨ ਸਿਉਣੇ ਦੀ ਚੀੜੀ ਬਣਾ ਸਕਦੇ ਨੇ ਮੈਨੂੰ ਇੰਨਾ ਕੁ ਜੜੀਆਂ ਨਾਲ ਤੋਂ ਉਮੀਦਾਂ ਨੇਗੀਆਂ ਇਸ ਕਰਕੇ ਸਿਰ ਜੋੜ ਕੇ ਬੈਠਣਾ ਇੱਕ ਪਲੈਨਿੰਗ ਬਣਾ ਕੇ ਚੱਲਣਾ ਬੜੀ ਜ਼ਰੂਰੀ ਆ ਇਹ ਸਾਰੀਆਂ ਇਹ ਸੰਸਥਾਵਾਂ ਨੂੰ ਬੇਨਤੀ ਆ ਮਨਜੋਤભાઈ ਵੱਲੋਂ ਤੇ ਪਾਲ ਖਰੌੜ ਵੱਲੋਂ ਇਹਨਾਂ ਸਾਰਿਆਂ ਵੱਲੋਂ ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰੀ ਜਾਣੀ ਆ ਕੱਲ ਪਰਥੋਂ ਜ਼ਿਕਰ ਕਿ ਆਪਾਂ ਨੂੰ ਜਿਹੜਾ ਕਿ ਇੱਕ ਕੋਈ ਗੁਰਦੁਆਰਾ ਰੱਖਿਆ ਜਾਣਾ ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਇਹ ਮੀਟਿੰਗ ਹੋਊ ਉੱਥੇ ਆ ਕੇ ਜਿਹੜੀਆਂ ਕਲਾਕਾਰ ਭਰਾ ਸਿੱਖ ਜਥੇਬੰਦੀਆਂ ਸਾਰੀਆਂ ਸਾਰੀਆਂ ਉੱਥੇ ਆ ਕੋ ਆਪ ਕੋ ਆਪਣੀਆਂ ਰਾਇ ਰੱਖ ਸਕਦੇ ਨੇ ਵੀ ਆਪਾਂ ਕਿਵੇਂ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਇਹਨਾਂ ਲੋਕਾਂ ਦਾ ਕਿਵੇਂ ਭਲਾ ਕਰ ਸਕਦੇ ਆ ਤੇ ਕਿਹੜੀ ਸਵਾ ਕਿੱਥੇ ਨਿਵਾ ਸਕਦੇ ਆ ਹੁਣ ਇੱਥੇ ਵੀਰਜੀ ਇੱਕ ਆਏ ਉਹ ਕਹਿੰਦੇ ਵੀ ਪਠਾਨਕੋਟ ਦੇ ਕਿਹਾ ਕਾਫੀ ਸਾਰੇ ਪਿੰਡ ਨੇ ਕਿਹਾ ਉੱਥੇ ਪਹੁੰਚਿਆ ਨਹੀਂ ਜਾ ਰਹਾ ਬਿਲਕੁਲ ਪਤਾ ਨਹੀਂ ਲੱਗਦਾ ਹੁਣ ਇਹਨਾਂ ਨੂੰ ਕਿਹੜਾ ਸੁਪਨਾ ਆਉਂਦਾ ਵਿਚਾਰਾ ਨੂੰ ਕੋਈ ਨਹੀਂ ਪਤਾ ਲੱਗਦਾ ਜੇਕਰ ਪਲੈਨਿੰਗ ਬਣਿਆ ਹੋਊ ਤਾਂ ਸਾਰੀ ਗੱਲ ਜਿਹੜੀ ਪਹੁੰਚਦੀ ਰਹੂਗੀ ਇੰਨੇ ਕ ਪਿੰਡ ਤੇ ਕਰਨੇ ਠੀਕ ਆ ਜੀ ਮਨਜੂਤ ਭਾਈ ਬਿਲਕੁਲ ਬਹੁਤ ਵਧੀਆ ਗੱਲ ਕੀਤੀ ਹੈ ਇਹ ਚਾਹੀਦੀ ਹੈ ਜ਼ਰੂਰੀ ਹੈ ਜੋ ਇਹ ਅੱਜ ਢਾਂਚਾ ਜਿਹੜਾ ਆਪਾਂ ਸਵਾਵਾ ਦਾ ਕਰ ਰਹੇ ਆ ਪਰ ਕਿੱਥੇ ਪਹੁੰਚਿਆ ਬਹੁਤ ਜਾ ਰਿਹਾ ਕਿਤੇ ਪਹੁੰਚੇ ਨਹੀਂ ਜਾ ਰਿਹਾ ਜੇ ਆਪਾਂ ਐਨਜੀਓ ਰਲ ਕੇ ਸਾਰੇ ਇੱਕ ਥਾਂ ਬੈਠ ਕੇ ਇੱਕ ਛੱਤ ਥੱਲੇ ਬੈਠ ਕੇ ਆਪਾਂ ਨਹੀਂ ਕਿੰਨੇ ਆਪਾਂ ਇੱਕ ਸੁਝਾਅ ਤੁਸੀਂ ਦੋ ਬਣ ਕੇ ਆਪਾਂ ਕੋਈ ਇਹ ਨਹੀਂ ਥੋਪ ਰਹੇ ਕੋਈ ਕੋਈ ਸਿੱਖਣ ਨੂੰ ਮਿਲੂਗਾ ਸਾਰੇ ਆਉਣ ਉੱਥੇ ਕੁਝ ਨਾ ਕੁਝ ਆਪਾਂ ਨਾਲੇ ਇਹਨਾਂ ਜੋ ਹੋਇਆ ਇਹਦੇ ਨਾਲੇ ਡਿਸਕਸ ਕੀਤੀ ਜਾਊਗੀ ਤੇ ਨਾਲੇ ਸਾਰੇ ਹੀ ਜੋੜ ਕੇ ਇੱਕ ਸਲਾਹ ਦਿੱਤੀ ਜਾਵੇ ਤੇ ਜੋ ਜੋ ਵੀ ਜੋਗ ਲੱਗੂਗੀ ਉਹ ਬਣਾਈ ਜਾਵੇ ਸਾਰੇ ਹੀ ਮੇਰਾ ਭਰਾਏ ਉਹਦੇ ਵਿੱਚ ਆਉਣਾ ਚਾਹੀਦਾ ਇੱਕ ਮੈਂ ਛੋਟੀ ਜਿਹੀ ਹੋਰ ਗੱਲ ਕਹਿਣਾ ਸੀਗਾ ਕਿ ਦੇਖੋ ਮੈਂ ਮਨਜੋਤ ਨਾਲ ਬਹੁਤ ਲੰਮੇ ਸਮੇਂ ਤੋਂ ਜੁੜਿਆ ਹੋਇਆ ਹਾਂ ਪਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਜਾਈ ਸੀਗੀ ਮੇਰੀ ਉਹ ਤੋਂ ਬਹੁਤ ਫੇਸ ਪਹੁੰਚੀ ਇਸ ਕਰਕੇ ਵੀਰ ਬਣ ਕੇ ਉਹ ਜਾਂ ਹਰਕਤਾਂ ਨਾ ਕਰਿਆ ਕਰੋ ਅਸੀਂ ਸਾਡੇ ਭਰਾਵਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਜਿਵੇਂ ਮਤਲਬ ਇਹ ਸੱਦਾ ਕੋਈ ਹੋਰ ਵੀ ਦਿੰਦਾ ਨਾ ਅਸੀਂ ਜਾਣ ਨੂੰ ਤਿਆਰ ਆਂ ਹਾਂ ਕਈ ਵਾਰੀ ਪਤਾ ਕੀ ਹੁੰਦਾ ਭਾਨੇ ਮੇਰੀ ਮੇਰੀ ਗੱਲ ਨੂੰ ਸਮਝਿਓ ਸਾਡੇ ਚ ਕਮੀ ਕਿੱਥੇ ਰਹਿ ਗਈ ਸੀ ਇਕੱਠੇ ਨਹੀਂ ਹੋ ਪਾਏ ਇਹ ਤਾਂ ਤੁਸੀਂ ਮੰਨਦੇ ਹੋ ਨਾ ਕੌਮ ਕੱਟੀ ਨਹੀਂ ਹੋ ਪਾਈ ਸਾਡੀਆਂ ਐਨਜੀਓ ਕੱਟੀਆਂ ਨਹੀਂ ਹੋ ਪਾਈਆਂ ਇੱਕ ਇੱਕ ਧਾਰਾ ਸਾਡਾ ਇਕੱਠਾ ਹੋ ਬਾਰੀ ਜੇ ਸਾਨੂੰ ਕੋਈ ਹੋਰ ਸੂਝਵਾਨ ਕੋਈ ਸਿਆਣੇ ਬੰਦੇ ਸੱਦਾ ਦਿੰਦੇ ਨੇ ਤਾਂ ਅਸੀਂ ਉੱਥੇ ਪਹੁੰਚਣ ਨੂੰ ਤਿਆਰ ਆਂ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਨੂੰ ਆ ਕੇ ਮਿਲੋ ਆਪਾਂ ਕਹਿੰਦੇ ਵੀ ਜੇ ਸਾਰੇ ਰਲ ਮਿਲ ਕੇ ਆਪਣਾ ਪੰਜਾਬ ਦਾ ਮਸਲਾ ਸੋਲਵ ਹੋ ਜਾਵੇ ਗੱਲ ਤੇ ਮਸਲੇ ਦੀ ਆ ਧੰਨਵਾਦ ਇਹ ਬਹੁਤ ਸੋਹਣੀ ਗੱਲ ਲੜਨੇ